ਸੁਖਦੇਵ ਸਿੰਘ ਢੀਂਡਸਾ ਸਾਹਿਬ ਜੋ ਸਾਨੂੰ ਅਲਵਿਦਾ ਕਹਿ ਗਏ ਨੇ, ਇੱਕ ਆਮ ਪਰਿਵਾਰ ਚੋਂ ਉੱਠ ਕੇ ਸਿਆਸਤ ਦੇ ਵਿੱਚ ਜਿਹੜਾ ਨਾਮ ਬਣਾਉਣਾ ਬਹੁਤ ਵਿਰਲੇ ਲੋਕਾਂ ਦੇ ਜਿਹੜਾ ਹਿੱਸੇ ਆਇਆ। ਜਿਸ ਤਰੀਕੇ ਨਾਲ ਆਪਣੀ ਚਾਹੇ ਕਾਲਜ ਦੀ ਪ੍ਰਧਾਨਗੀ ਤੋਂ ਲੈ ਕੇ, ਚਾਹੇ ਪਿੰਡ ਦੀ ਸਰਪੰਚੀ ਤੋਂ ਲੈ ਕੇ, ਚਾਹੇ ਆਜ਼ਾਦ MLA ਦੀ ਚੋਣ ਜਿੱਤੀ ਆ, ਲੋਕ ਸਭਾ ਦੀਆਂ ਚੋਣਾਂ ਜਿੱਤਦੇ ਰਹੇ ਆ, ਚਾਹੇ ਰਾਜ ਸਭਾ ਦੇ ਵਿੱਚ।
ਸਾਈਕਲ ਤੇ ਪੜਨ ਜਾਂਦੇ ਸੀ ਤਾਂ ਉਹ ਸਫ਼ਰ ਤੋਂ ਲੈ ਕੇ ਕੇਂਦਰ ਦੇ ਮੰਤਰੀ ਤੱਕ ਜਾਣਾ ਵੀ ਬਹੁਤ ਵੱਡਾ ਚੈਲੰਜ ਹੁੰਦਾ।
ਬਹੁਤ ਥੋੜੇ ਲੋਕਾਂ ਦੇ ਹਿੱਸੇ ਆਇਆ।
ਦੇਵ ਸਿੰਘ ਢੀਂਡਸਾ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਤਾਂ ਹਰ ਸਿਆਸਤਦਾਨ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਆ ਰਿਹਾ। ਵਿਧਾਇਕ ਨਰਿੰਦਰ ਕੌਰ ਭਰਾਜ ਵੀ ਸਾਡੇ ਨਾਲ। ਮੈਮ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਘਾਟਾ ਇਲਾਕੇ ਨੂੰ?
ਬਿਲਕੁਲ, ਸੁਖਦੇਵ ਸਿੰਘ ਢੀਂਡਸਾ ਸਾਹਿਬ ਜੋ ਸਾਨੂੰ ਅਲਵਿਦਾ ਕਹਿ ਗਏ ਨੇ, ਇੱਕ ਆਮ ਪਰਿਵਾਰ ਚੋਂ ਉੱਠ ਕੇ ਸਿਆਸਤ ਦੇ ਵਿੱਚ ਜਿਹੜਾ ਨਾਮ ਬਣਾਉਣਾ ਬਹੁਤ ਵਿਰਲੇ ਲੋਕਾਂ ਦੇ ਜਿਹੜਾ ਹਿੱਸੇ ਆਇਆ। ਜਿਸ ਤਰੀਕੇ ਨਾਲ ਆਪਣੀ ਚਾਹੇ ਕਾਲਜ ਦੀ ਪ੍ਰਧਾਨਗੀ ਤੋਂ ਲੈ ਕੇ, ਚਾਹੇ ਪਿੰਡ ਦੀ ਸਰਪੰਚੀ ਤੋਂ ਲੈ ਕੇ, ਚਾਹੇ ਆਜ਼ਾਦ MLA ਦੀ ਚੋਣ ਜਿੱਤੀ ਆ, ਲੋਕ ਸਭਾ ਦੀਆਂ ਚੋਣਾਂ ਜਿੱਤਦੇ ਰਹੇ ਆ, ਚਾਹੇ ਰਾਜ ਸਭਾ ਦੇ ਵਿੱਚ, ਜ਼ਿੰਦਗੀ ਦੇ ਕਾਲਜ ਦੇ ਪ੍ਰਧਾਨਗੀ ਤੋਂ ਲੈ ਕੇ ਉਮਰ ਦੇ ਜਿਹੜੇ ਅਖੀਰੀ 85 ਸਾਲ ਦੀ ਉਮਰ ਤੱਕ ਸਿਆਸਤ ਦੇ ਵਿੱਚ ਸਰਗਰਮ ਰਹਿਣਾ ਬਹੁਤ ਥੋੜੇ ਲੋਕਾਂ ਦੇ ਹਿੱਸੇ ਆਇਆ। ਤੇ ਅੱਜ ਲੋਕ ਉਹਨਾਂ ਨੂੰ ਚਾਹਣ ਵਾਲੇ, ਸਾਰਾ ਇਲਾਕਾ ਜਿਹੜਾ ਨਮ ਅੱਖਾਂ ਦੇ ਨਾਲ ਆਖਰੀ ਵਿਦਾਈ ਦੇਣ ਦੇ ਲਈ ਪਹੁੰਚਿਆ। ਸੋ ਮੈਨੂੰ ਲੱਗਦਾ ਕਿ ਰਾਜਨੀਤੀ ਦੇ ਵਿੱਚ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਉਹਨਾਂ ਦੇ ਜਾਣ ਤੋਂ ਬਾਅਦ ਪਿਆ।
ਸੁਭਾਅ ਬੜਾ ਨਰਮ ਸੀ, ਹਰ ਕਿਸੇ ਨੂੰ ਹੱਸ ਕੇ ਮਿਲਣਾ, ਚਾਹੇ ਕਿਸੇ ਵੀ ਪਾਰਟੀ ਦਾ ਵਰਕਰ ਹੋਵੇ, ਬੜਾ ਮਿੱਠਾ ਸੁਭਾਅ ਸੀ ਲੀਡਰ, ਬਹੁਤ ਘੱਟ ਲੀਡਰ ਐਸੇ।
ਬਿਲਕੁਲ ਜੀ, ਇਸੇ ਕਰਕੇ ਉਹਨਾਂ ਦੀ ਜਿਹੜੀ ਪ੍ਰਾਪਤੀ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਪ੍ਰਾਪਤੀਆਂ ਸੀਗੀਆਂ ਜਿਹਦੇ ਵਿੱਚੋਂ ਜਿਸ ਕਰਕੇ ਜਿਹੜੀ ਸਿਆਸਤ ਦੇ ਵਿੱਚ ਅਖੀਰਲੀ ਉਮਰ ਤੱਕ, ਅਖੀਰਲੇ ਪੜਾਅ ਤੱਕ ਜਿਹੜਾ ਉਹ ਸਿਆਸਤ ਦੇ ਵਿੱਚ ਸਰਗਰਮ ਰਹੇ।
ਸਾਈਕਲ ਤੇ ਪੜਨ ਜਾਂਦੇ ਸੀ ਤਾਂ ਉਹ ਸਫ਼ਰ ਤੋਂ ਲੈ ਕੇ ਕੇਂਦਰ ਦੇ ਮੰਤਰੀ ਤੱਕ ਜਾਣਾ ਵੀ ਬਹੁਤ ਵੱਡਾ ਚੈਲੰਜ ਹੁੰਦਾ।
ਬਹੁਤ ਥੋੜੇ ਲੋਕਾਂ ਦੇ ਹਿੱਸੇ ਆਇਆ ਜੀ।
ਤਾਂ ਵਿਧਾਇਕ ਨਰਿੰਦਰ ਕੌਰ ਭਰਾਜ ਉਹ ਵੀ ਇਸ ਥਾਂ ਦੇ ਉੱਤੇ ਪਹੁੰਚੇ ਸੀ। ਤਾਂ ਅੰਤਿਮ ਦਰਸ਼ਨਾਂ ਦੇ ਲਈ ਮ੍ਰਿਤਕ ਦੇਹ ਸੁਖਦੇਵ ਸਿੰਘ ਢੀਂਡਸਾ ਦੇ ਜੱਦੀ ਘਰ ਸੰਗਰੂਰ ਦੇ ਵਿੱਚ ਰੱਖੀ ਗਿਆ। 3 ਵਜੇ ਕਰੀਬ ਜਿਹੜਾ ਉਹਨਾਂ ਨੂੰ ਅੰਤਿਮ ਵਿਦਾਈ ਨਮ ਅੱਖਾਂ ਦੇ ਨਾਲ ਦਿੱਤੀ ਜਾਵੇਗੀ। ਤਾਂ ਹਰ ਕੋਈ ਚਾਹਣ ਵਾਲਾ ਉਹਨਾਂ ਨੂੰ ਇੱਥੇ ਆਖਰੀ ਦਰਸ਼ਨ ਕਰਨ ਦੇ ਲਈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਿਹਾ। ਜਿਸ ਤਰ੍ਹਾਂ ਦੇ ਨਾਲ ਸਾਬਕਾ MP ਮਹਾਰਾਣੀ ਪਰਨੀਤ ਕੌਰ ਪਹੁੰਚੇ, ਨਰਿੰਦਰ ਕੌਰ ਭਰਾਜ ਵਿਧਾਇਕ ਨੇ ਸੰਗਰੂਰ ਹਲਕੇ ਤੋਂ, ਹੋਰ ਤਮਾਮ ਲੀਡਰ ਨੇ ਜਿਹੜੇ ਮਿਲਣ ਲਈ ਇਸ ਥਾਂ ਦੇ ਉੱਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਇਲਾਕੇ ਤੋਂ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਤੇ ਹੋਰ ਕਈ ਲੀਡਰ ਨੇ ਜਿਹੜੇ ਚਰਨਜੀਤ ਸਿੰਘ ਅਟਵਾਲ ਹੋਣ, ਚਾਹੇ ਸਾਬਕਾ ਡਿਪਟੀ ਸਪੀਕਰ, ਸਾਬਕਾ MP professor Prem Singh Chandumajra ਤਾਂ ਹੋਰ ਇਲਾਕੇ ਦੇ ਲੀਡਰ ਜਿਹੜੇ ਲਗਾਤਾਰ ਪਹੁੰਚ ਰਹੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਘਰ ਦੇ ਅੰਦਰ ਦਾ ਕਿਸ ਤਰ੍ਹਾਂ ਦਾ ਮਾਹੌਲ ਆ, ਗਮਗੀਨ ਮਾਹੌਲ ਆ ਤੇ ਹਰ ਕੋਈ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੰਦਾ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਜਿਸ ਤਰੀਕੇ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਦਾ ਸੁਭਾਅ ਬੜਾ ਮਿੱਠਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿਆਸਤ ਦੇ ਵਿੱਚ ਜਦੋਂ ਪੈਰ ਧਰਿਆ 1972 ਦੇ ਵਿੱਚ ਪਹਿਲੀ ਚੋਣ ਆਜ਼ਾਦ ਦੇ ਤੌਰ ਤੇ ਧਨੌਲਾ ਹਲਕੇ ਤੋਂ ਜਿੱਤੇ, ਉਸ ਤੋਂ ਬਾਅਦ ਲਗਾਤਾਰ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਚਾਹੇ ਉਹ ਕੇਂਦਰ ਦੇ ਮੰਤਰੀ ਕਿਉਂ ਨਾ ਬਣੇ ਹੋਣ। ਤਾਂ ਹਰ ਕੋਈ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਿਹਾ। ਤਾਂ 3 ਵਜੇ ਕਰੀਬ ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਉਹਨਾਂ ਦੇ ਜੱਦੀ ਪਿੰਡ ਉੱਭਾਵਾਲ ਵਿਖੇ ਕੀਤਾ ਜਾਵੇਗਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana spokesman TV, Sangrur.